ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਾਰੇ ਰਲ ਮਿਲ ਕੇ ਸੁਣਿਆ ਵਾਲੀਆਂ ਪੌੜੀਆਂ ਦੀ ਜਿਹੜੀ ਆ ਉਹ ਵਿਚਾਰ ਸਾਂਝੇ ਕਰ ਰਹੇ ਹਾਂ, ਤੇ 8 ਨੰਬਰ ਪੌੜੀ ਦੀ ਆਪਾਂ ਵਿਚਾਰ ਕੀਤੀ ਸੀ, ਤੇ 9 ਨੰਬਰ ਪੌੜੀ ਜਿਹੜੀ ਇਹਦੇ ਵਿੱਚ ਵੀ ਗੁਰੂ ਸਾਹਿਬ ਨੇ ਜਿਹੜਾ ਵਾ ਉਹ ਸੁਣੇ ਬਾਰੇ ਦੱਸਿਆ ਵਾ, ਠੀਕ ਆ, ਵੀ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਦੇ ਨਾਲ ਕੀ ਕੀ ਹੁੰਦਾ ਵਾ, ਠੀਕ ਆ, ਕਿਹੜੀ ਕਿਹੜੀਆਂ ਪਦਵੀਆਂ ਨੂੰ ਮਨੁੱਖ ਪ੍ਰਾਪਤ ਕਰ ਸਕਦਾ ਵਾ ਜੇ ਪਰਮਾਤਮਾ ਦਾ ਨਾਮ ਸਿਮਰਨ ਚਿੱਤ ਲਾ ਕੇ ਕਰੇ ਜਾਂ ਸੁਣੇ, ਤੇ ਉਹ ਉੱਚੇ ਤੋਂ ਉੱਚੇ ਮਰਾਤਬੇ ਨੂੰ ਹਾਸਲ ਕਰ ਸਕਦਾ ਵਾ। ਉਹਦੇ ਬਾਰੇ ਗੁਰੂ ਨਾਨਕ ਸਾਹਿਬ ਜੀ ਦੱਸ ਰਹੇ ਆ। ਤੇ ਇੱਥੇ ਗੁਰੂ ਸਾਹਿਬ ਜੀ ਕਹਿੰਦੇ ਸੁਣੈ ਈਸਰ brahma ਇੰਦ, ਵੀ ਜਿਹੜੇ ਪ੍ਰਮੁੱਖ ਤਿੰਨ ਦੇਵਤੇ ਮੰਨੇ ਜਾਂਦੇ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਸ਼ਿਵ ਜੀ, ਈਸਰ ਦਾ ਅਰਥ ਹੁੰਦਾ ਵਾ ਸ਼ਿਵ, ਤੇ brahma ਦਾ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਆ, ਠੀਕ ਆ, brahma ਜੀ, ਤੇ ਇੰਦ ਦਾ ਹੈਗਾ ਵਾ ਇੰਦਰ ਦੇਵਤਾ ਜਿਹੜਾ, ਠੀਕ ਆ। ਤੇ ਇਹਨਾਂ ਬਾਰੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਦੋਂ ਪਰਮਾਤਮਾ ਦੀ ਆਪਾਂ ਸਿਫਤ ਸਲਾਹ ਸੁਣਦੇ ਆ ਨਾ, ਤੇ ਉਦੋਂ ਸਮਝੋ ਕਿ ਸ਼ਿਵ ਜੀ ਵਰਗੀ, brahma ਵਰਗੀ ਤੇ ਇੰਦਰ ਵਰਗੀ ਪਦਵੀ ਨੂੰ ਪ੍ਰਾਪਤ ਮਨੁੱਖ ਕਰ ਸਕਦਾ ਜਿਹੜਾ ਪਰਮਾਤਮਾ ਦਾ ਨਾਮ ਸਿਮਰਨ ਸੁਣਦਾ ਵਾ, ਠੀਕ ਆ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਸੁਣੈ ਮੁਖ ਸਲਾਹਣ ਮੰਦ, ਠੀਕ ਆ। ਸਲਾਹਣ ਦਾ ਅਰਥ ਹੁੰਦਾ ਕਿਸੇ ਦੀ ਸਲਾਹੁਣਾ ਕਰਨੀ, ਵਡਿਆਈ ਕਰਨੀ, ਸੋਭਾ ਕਰਨੀ। ਮੰਦ ਦਾ ਅਰਥ ਹੁੰਦਾ ਵਾ ਮੰਦਾ ਮਨੁੱਖ। ਕਹਿੰਦੇ ਵੀ ਜਿਹੜਾ ਪਰਮਾਤਮਾ ਦੀ ਸਿਫਤ ਸੁਣਦਾ ਨਾ, ਭਾਵ ਕਿ ਸੰਗਤ ਵਿੱਚ ਆ ਜਾਵੇ ਤੇ ਪਰਮਾਤਮਾ ਦੀ ਸਿਫਤ ਸੁਣਨ ਲੱਗ ਪਵੇ, ਤੇ ਉਹ ਵੀ ਉਹਦੇ ਜਿਹੜਾ ਮਨੁੱਖ ਮੰਦਾ ਸੀ, ਭਾਵ ਕਿ ਉਹਨੇ ਆਪਣੇ ਮੂੰਹ ਤੋਂ ਕਦੀ ਵੀ ਕੋਈ ਚੰਗਾ ਬਚਨ ਨਹੀਂ ਬੋਲਿਆ ਹੈਗਾ, ਪਰ ਜੇ ਉਹ ਸੰਗਤ ਵਿੱਚ ਆ ਕੇ ਪਰਮਾਤਮਾ ਦਾ ਨਾਮ ਸਿਮਰਨ ਸੁਣਦਾ ਵਾ, ਬਾਣੀ ਸੁਣਦਾ ਵਾ, ਪੜ੍ਹਦਾ ਹੈ ਨਾ, ਤੇ ਉਹਦੇ ਮੁਖ ਤੋਂ ਵੀ ਜਿਹੜੇ ਆ ਪਰਮਾਤਮਾ ਦੀਆਂ ਸਿਫਤ ਸਲਾਹਾਂ ਵਾਲੀਆਂ ਗੱਲਾਂ ਨਿਕਲਣ ਲੱਗ ਪੈਂਦੀਆਂ, ਭਾਵ ਕਿ ਉਹ ਵੀ ਚੰਗੀਆਂ ਗੱਲਾਂ ਕਰਨ ਲੱਗ ਪੈਂਦਾ ਵਾ, ਠੀਕ ਆ। ਅੱਗੇ ਗੁਰੂ ਸਾਹਿਬ ਨੇ ਕਿਹਾ ਸੁਣੈ ਜੋਗ ਜੁਗਤ ਤਨ ਭੇਦ, ਠੀਕ ਆ। ਜੋਗ ਦਾ ਆਪਾਂ ਨੂੰ ਪਤਾ ਹੈ ਵੀ ਇਹ ਭਾਰਤੀ ਧਰਮਾਂ ਦੇ ਵਿੱਚ ਹਿੰਦੂ ਧਰਮ ਤੋਂ ਬਾਅਦ ਇੱਕ ਜਿਹੜੀ ਆ ਪ੍ਰਣਾਲੀ ਉਹਨਾਂ ਦੀ ਨਿਕਲਦੀ ਜਿਹਨੂੰ ਜੋਗ ਮਤ ਕਹਿੰਦੇ ਆ, ਠੀਕ ਆ। ਜੋਗ ਮਤ ਦਾ ਬੜਾ ਪਸਾਰਾ ਵਾ, ਅੱਜ ਵੀ ਹੈਗਾ ਆਪਣੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ। ਤੇ ਕਹਿੰਦੇ ਨੇ ਵੀ ਉਹ ਇੱਕ ਜੁਗਤੀ ਦੱਸਦੇ ਆ ਕਿ ਪਰਮਾਤਮਾ ਨੂੰ ਮਿਲਣ ਦਾ, ਜੁਗਤੀ ਦਾ ਅਰਥ ਹੁੰਦਾ ਵਿਧ, ਢੰਗ, ਤਰੀਕਾ, ਮੈਥਡ, ਠੀਕ ਆ। ਕਹਿੰਦੇ ਨੇ ਵੀ ਜਿਹੜਾ ਜੋਗ ਜੁਗਤੀ ਦਾ ਸਾਧਨ ਦੱਸਦੇ ਆ ਨਾ ਜੋਗੀ, ਜੇ ਪਰਮਾਤਮਾ ਦੀ ਸਿਫਤ ਸਲਾਹ ਸੁਣੀਏ ਤੇ ਪਰਮਾਤਮਾ ਨੂੰ ਮਿਲਣ ਦੀ ਜਿਹੜੀ ਜੁਗਤੀ ਆ ਉਹ ਸਮਝ ਆ ਜਾਂਦੀ ਕਿ ਕਿਵੇਂ ਮਿਲਿਆ ਜਾ ਸਕਦਾ। ਤਨ ਭੇਦ, ਤੇ ਜਿਹੜੇ ਸਾਡੇ ਸਰੀਰ ਦੇ ਵਿੱਚ, ਜਿੱਦਾਂ ਬਾਬੇ ਦੀ ਬਾਣੀ ਕਹਿੰਦੀ ਨਾ, ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੇ ਸੋ ਪਾਵੇ, ਕਿ ਜਿਤਨਾ ਕੁਛ ਬਾਹਰ ਬ੍ਰਹਿਮੰਡ ਦੇ ਵਿੱਚ ਆ ਓਨਾ ਹੀ ਕੁਛ ਸਾਡੇ ਅੰਦਰ ਆ, ਇੰਨੇ ਤਨ ਦੇ ਵਿੱਚ ਗੁੱਝੇ ਭੇਦ ਨੇ, ਤੇ ਉਹ ਵੀ ਗੁੱਝੇ ਭੇਦ ਸਮਝ ਲੱਗ ਜਾਂਦੀ ਆ ਜੇ ਪਰਮਾਤਮਾ ਦੀ ਸਿਫਤ ਸਲਾਹ ਨੂੰ ਸੁਣਿਆ ਜਾਵੇ, ਠੀਕ ਆ। ਅੱਗੇ ਹੈਗਾ ਸੁਣੈ ਸਾਸਤ ਸਿਮਰਤ ਵੇਦ, ਠੀਕ ਆ। ਸਾਸਤ ਦਾ ਅਰਥ ਇੱਥੇ ਹੈਗਾ ਵਾ ਜਿਹੜੇ 6 ਸ਼ਾਸਤਰ ਆ, ਜਿੱਦਾਂ ਸ਼ਾਖੈ, ਨਿਆਏ, ਵੇਦਾਂਤ, ਯੋਗ, ਇਹ ਜਿਹੜੇ 6 ਸ਼ਾਸਤਰ ਹੋਏ ਨਾ ਰਿਸ਼ੀ ਮੁਨੀਆਂ ਨੇ ਲਿਖੇ ਆ।
ਉਹਨਾਂ 6 ਸ਼ਾਸਤਰਾਂ ਦੀ ਗੁਰੂ ਸਾਹਿਬ ਨੇ ਗੱਲ ਕੀਤੀ ਆ। ਅੱਗੇ ਹੈਗਾ ਸਿਮਰਤੀਆਂ, ਠੀਕ ਆ। ਸਿਮਰਤ ਦਾ ਅਰਥ ਇੱਥੇ ਹੈਗਾ ਸਿਮਰਤੀਆਂ, ਜਿਹੜੀਆਂ 27 ਸਿਮਰਤੀਆਂ ਮੰਨੀਆਂ ਜਾਂਦੀਆਂ ਵਾ। ਤੇ ਵੇਦ ਦਾ ਅਰਥ ਤੁਹਾਨੂੰ ਪਤਾ ਹੀ ਆ, ਉਹਦਾ ਵੇਦ ਦਾ ਅਰਥ ਗਿਆਨ ਹੁੰਦਾ ਵਾ, ਪਰ ਇੱਥੇ ਗੁਰੂ ਸਾਹਿਬ ਨੇ ਵੇਦ ਤੋਂ ਲਿਆ ਵਾ ਵੀ ਜਿਹੜੇ ਪ੍ਰਮੁੱਖ 4 ਵੇਦ ਮੰਨੇ ਜਾਂਦੇ ਨਾ, ਜਜਰ, ਅਥਰ, ਸਾਮਵੇਦ ਤੇ ਜਜਰ, ਠੀਕ ਆ, ਉਹ ਜਿਹੜੇ ਹੈਗੇ ਆ ਉਹਨਾਂ ਦੇ ਬਾਰੇ ਗਿਆਨ ਹਾਸਲ ਹੋ ਸਕਦਾ ਵਾ। ਭਾਵ ਕਿ ਉਹਨਾਂ ਜਿੰਨਾ ਗਿਆਨ ਪ੍ਰਾਪਤ ਹੋ ਜਾਂਦਾ ਜੇਕਰ ਪਰਮਾਤਮਾ ਦੀ ਸਿਫਤ ਸਲਾਹ ਨੂੰ ਸੁਣਿਆ ਜਾਵੇ, ਠੀਕ ਆ। ਅੱਗੇ ਫਿਰ ਗੁਰੂ ਸਾਹਿਬ ਜੀ, ਜਿਵੇਂ ਆਪਾਂ ਇਹਦੇ ਪਹਿਲੀ ਪੌੜੀ ਦੇ ਵਿੱਚ ਅਰਥ ਕੀਤੇ, ਇਹ ਸੰਖੇਪ ਫਿਰ ਕਰਦੇ ਹਾਂ ਕਿ ਨਾਨਕ ਭਗਤਾਂ ਸਦਾ ਵਿਕਾਸ, ਜਿਹੜੇ ਪਰਮਾਤਮਾ ਦੇ ਭਗਤ ਨੇ, ਠੀਕ ਆ, ਉਹ ਸਦਾ ਹੀ ਸਦੀਵੀ ਖੇੜੇ ਦੇ ਵਿੱਚ ਰਹਿੰਦੇ ਨੇ, ਆਨੰਦ ਦੇ ਵਿੱਚ ਰਹਿੰਦੇ ਨੇ। ਸੁਣੈ ਦੂਖ ਪਾਪ ਕਾ ਨਾਸ, ਤੇ ਉਹਨਾਂ ਦਾ ਜਿਹੜਾ ਵਾ ਦੁੱਖ ਪਾਪ ਸਾਰੇ ਜਿਹੜੇ ਉਹ ਵਿਨਾਸ਼ ਹੋ ਜਾਂਦਾ, ਭਾਵ ਕਿ ਖਤਮ ਹੋ ਜਾਂਦੇ ਨੇ ਜਿਹੜੇ ਪਰਮਾਤਮਾ ਦਾ ਨਾਮ ਸੁਣਦੇ ਨੇ। ਜਿੱਦਾਂ ਗੁਰਬਾਣੀ ਦੇ ਵਿੱਚ ਬੜੀ ਥਾਈਂ ਆਇਆ, ਨਾਇ ਸੁਣੈ ਮਨ ਰਹਿਸੀਐ ਨਾਮੇ ਸ਼ਾਂਤ ਆਈ, ਵੀ ਪਰਮਾਤਮਾ ਦਾ ਨਾਮ ਸੁਣਨ ਦੇ ਨਾਲ ਨਾ ਐਨ ਪੂਰਨ ਸ਼ਾਂਤੀ ਆ ਜਾਂਦੀ, ਭਾਵ ਕਿ ਸਦੀਵੀ ਖੇੜਾ ਆ ਜਾਂਦਾ, ਠੀਕ ਹੈ। ਇਹ ਹੈਗਾ ਵਾ ਨੌਵੀਂ ਪੌੜੀ ਦੇ ਵਿੱਚ ਜੋ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਵਾ। ਸੋ ਆਸ ਇਹਦੀ ਆਪ ਨੂੰ ਸਮਝ ਲੱਗ ਗਈ ਹੋਵੇਗੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।